ਸਤਿਗੁਰੂ ਮੈਂ ਪਾਇਆ, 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 ਸਤਿਗੁਰੂ ਮੈਂ ਪਾਇਆ। ਮੇਰੀ ਮਾਏ ਆਨੰਦ ਭਇਆ ਮੇਰੀ ਮਾਏ। ਆਨੰਦ ਭਇਆ ਮੇਰੀ ਮਾਏ। ਆਨੰਦ ਭਇਆ ਮੇਰੀ ਮਾਏ। ਆਨੰਦ ਭਇਆ ਮੇਰੀ ਮਾਏ। ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਗੁਰ ਤਾਂ ਪਾਇਆ ਰਾਗ ਰਤਨ ਪਰਵਾਰ ਬਰੀਆਂ ਸ਼ਬਦ ਗਾਵਣ ਆਇਆ, ਗੁਰ ਤਾਂ ਗਾਵੋ ਆਵੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਮੇਰੇ ਮਨ ਆਸੋ ਤੂੰ ਮਨ ਮੇਰੇ ਦੂਖ ਸਭ ਵਿਸਾਰਿਆ। ਸਭਨਾ ਰਾਤ ਮਨਾਤ ਗਵਾਤੀ ਸੋ ਕਿਉ ਮਨ ਵਿਸਾਰੇ। ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰਾ ਨਾਮ ਸੰਸਾਰ। ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰਾ, ਸਾਚਾ ਨਾਮ ਮੇਰਾ ਆਧਾਰ। ਭੁੱਖਾ ਸਭ ਨਾਮ ਸੁਖ ਮਨ ਆਈ ਵਸਿਆ ਜਿਨ
ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਨਿਤ ਤੁਮ ਹੀ ਜਾਤੀ, ਨਾਨਕ ਦਾਸ ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਤੇਰਾ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਪਦ ਦਾ ਰਾਖਾ ਅਕਾਲ ਪੁਰਖ ਵਾਹਿਗੁਰੂ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਜੀ। ਆਪ ਜੀ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਗਿਆ ਭਈਆ ਕਾਲ ਕੀ ਤਵੈ ਚਲਾਇਓ ਪੰਥ। ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲਬੋ ਹੈ ਘੋਰ ਸ਼ਬਦ ਮੈਂ ਰਾਜ ਕਰੇਗਾ ਖਾਲਸਾ, ਬਾਕੀ ਰਹੇ ਨ ਕੋਏ। ਵਾਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੇ ਪਾਰ। ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ। ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ। ਬੋਲੇ ਸੋ ਨਿਹਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਆਏ ਹੋ। ਇਹ ਕਰਮਾਂ ਤੋਂ ਬਿਨਾਂ ਗੁਰੂ ਸਾਹਿਬ ਦੀ ਜਿਨ੍ਹਾਂ ਤੇ ਕਿਰਪਾ ਹੁੰਦੀ ਆ, ਉਹੀ ਆਉਂਦੇ ਨੇ। ਬਾਕੀ ਭਾਈ ਸਾਹਿਬ ਨੇ ਬੜਾ ਵਿਸਤਾਰ ਦੇ ਨਾਲ ਕੀਰਤਨ ਕੀਤਾ ਹੈ, ਬਹੁਤ ਹੀ ਆਨੰਦ ਆਇਆ। ਤੇ ਅੰਦਰਲੀਆਂ ਸੀਆਂ ਸਾਰੀਆਂ ਗੱਲਾਂ ਇਹ, ਤੇ ਬਾਹਰਲੀ ਗੱਲ ਕੋਈ ਨਹੀਂ ਸੀ। ਜਿਨ੍ਹਾਂ ਨੂੰ ਤਾਂ ਸਮਝ ਆਉਂਦੀ ਸੀ, ਉਹ ਤਾਂ ਕਹਿੰਦੇ ਵੀ ਯਾਰ 2 ਘੰਟੇ ਹੋਰ ਲੱਗ ਜਾਂਦੇ। ਜਿਨ੍ਹਾਂ ਨਹੀਂ ਸਮਝ ਆਉਂਦੀ, ਉਹ ਮੇਰੇ ਵਰਗੇ ਵਿਚਾਰੇ ਹੱਥ ਲਾ ਕੇ ਮੁੜ ਜਾਂਦੇ ਸੀਗੇ। ਇਹ ਕਰਮਾਂ ਤੋਂ ਬਿਨਾਂ ਨਹੀਂ ਇਹ ਮਤਲਬ ਇਹ ਕੀਰਤਨ ਮਤਲਬ ਹੁੰਦਾ ਹੈਗਾ ਆਪਾਂ ਨੂੰ ਨਸੀਬ। ਵੀ ਇਸ ਤਰ੍ਹਾਂ ਜਿਵੇਂ ਤੋਂ ਸਾਰਾ ਸਮਾਜ ਬਿਲਡਿੰਗ ਠੇਕੇਦਾਰ ਐਸੋਸੀਏਸ਼ਨ ਦੇ ਨਾਲ ਪ੍ਰੇਮ ਦੇ ਨਾਲ ਸਾਡੇ ਨਾਲ ਖੜਦਾ ਹੈ, ਤੇ ਅਸੀਂ ਵੀ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਵੀ ਖੜਦੇ ਹਾਂ। ਕਿਤੇ ਵੀ ਕੋਈ ਸ਼ਹਿਰ ਦੇ ਵਿੱਚ ਕੁਰੀਤੀ ਹੁੰਦੀ ਹੈ, ਅਸੀਂ ਪੂਰਾ ਆਪਣਾ ਤਨਦੇਹੀ ਨਾਲ ਉਹ ਚੀਜ਼ ਨੂੰ ਨਿਭਾਉਂਦੇ ਹਾਂ। ਜਿਵੇਂ ਬਾਬਾ ਜੀ ਨੇ ਗੱਲ ਕਹੀ ਕਿ ਉਹਨਾਂ ਨੇ ਆਪਣੇ ਕੀਰਤਨ ਕਰਦਿਆਂ ਨੇ ਵੀ ਜਿਹਨੇ ਗੱਲ ਕਹਿ ਲਈ, ਕਹਿ ਕੇ ਜਿਹਨੇ ਕਮਾ ਲਈ, ਤੇ ਭਾਈ ਬੰਦਾ ਤਾਂ ਉਹੀ ਗਿਣਿਆ ਜਾਂਦਾ।
ਕਿਵੇਂ ਲੱਗਦਾ ਹੈ? Baba Vishwakarma Ji ਦਾ ਦਿਨ ਅੱਜ, ਜਿੱਥੇ ਬਹੁਤ ਹੀ ਧੂਮਧਾਮ, ਲੋਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੁੰਦਾ, ਕਿਉਂਕਿ ਬਾਬਾ ਜੀ ਨੇ ਪੂਰੀ ਸੰਗਤ ਨੂੰ, ਪੂਰੀ ਜਨਤਾ ਨੂੰ ਕਿਰਤ ਕਰਨ ਦਾ ਸੱਦਾ ਦਿੱਤਾ, ਕਿਉਂਕਿ ਕਿਰਤ ਤੋਂ ਬਿਨਾਂ ਕੁਛ ਨਹੀਂ। ਜੇ ਅਸੀਂ ਕਿਰਤ ਕਰਾਂਗੇ ਤਾਂ ਹੀ ਅੱਗੇ ਸਮਾਜ ਦੇ ਵਿੱਚ ਵਿਚਰਾਂਗੇ। ਉਹਨਾਂ ਨੇ ਇਹੀ ਸੱਦਾ ਦਿੱਤਾ ਪੂਰੀ ਜਨਤਾ ਨੂੰ ਵੀ ਅਸੀਂ ਕਿਰਤ ਕਰਕੇ ਆਪਣੇ ਸਮਾਜ ਨੂੰ, ਆਪਣੇ ਪਰਿਵਾਰਾਂ ਨੂੰ ਤੇ ਕਿਰਤ ਕਰਕੇ ਵੰਡ ਛਕਣ ਦਾ। ਉਹ ਇਹੀ ਆ, ਸਮੂਹ ਸੰਗਤਾਂ ਨੂੰ, ਸਮੂਹ ਮਾਰਕੀਟ ਕਮੇਟੀ ਨੂੰ ਤੇ ਸਾਰੇ ਮੈਂਬਰਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਬਾਬਾ ਵਿਸ਼ਵਕਰਮਾ ਜੀ ਦੇ ਇਸ ਸ਼ੁਭ ਦਿਹਾੜੇ ਤੇ, ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਬਹੁਤ ਬਹੁਤ ਧੰਨਵਾਦ।
ਆਇਆ ਨੇਕ ਸਿੰਘ ਜੀ ਦਾ, ਉਹ ਕਿਰਤੀਆਂ ਦੇ ਗੁਰੂ ਹੋਏ ਨੇ। ਸਾਨੂੰ ਸਾਡੇ ਤੇ ਕਿਰਤੀਏ ਲੋਕਾਂ ਤੇ ਬਹੁਤ ਕਿਰਪਾ ਉਹਨਾਂ ਦੀ। ਸੂਈ ਤੋਂ ਲੈ ਕੇ ਜਹਾਜ਼ ਬਾਬਾ ਜੀ ਦੀ ਕਿਰਪਾ ਨਾਲ ਬਣੇ।
ਅਸੀਂ ਬਹੁਤ ਹੀ ਕਰਮਾਂ ਵਾਲੇ ਹਾਂ, ਜਿਹੜਾ ਕਿ ਸਾਨੂੰ ਸਾਲ ਤੋਂ ਬਾਅਦ ਸੇਵਾ ਦਾ ਮੌਕਾ ਮਿਲਦਾ। ਸਾਡੀ ਬਿਲਡਿੰਗ ਠੇਕੇਦਾਰ ਐਸੋਸੀਏਸ਼ਨ, ਬਾਬਾ ਵਿਸ਼ਵਕਰਮਾ ਵੈਲਫੇਅਰ ਸੁਸਾਇਟੀ, ਗੁਰਦੁਆਰਾ ਰਾਮਗੜ੍ਹੀਏ ਦੀ ਕਮੇਟੀ, ਇਹ ਸਾਰੀਆਂ ਕਮੇਟੀਆਂ ਰਲ ਕੇ ਅਸੀਂ ਬਾਬਾ ਜੀ ਦਾ ਦਿਨ ਮਨਾਉਂਦੇ ਹਾਂ। ਅਤੇ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਸਮਾਜ ਦੇ ਵਿੱਚ ਜਿੱਥੇ ਵੀ ਕੋਈ ਕੁਰੀਤੀ ਹੁੰਦੀ ਆ, ਜਿੱਥੇ ਵੀ ਕੋਈ ਗਲਤ ਹੁੰਦਾ ਹੈ, ਉੱਥੇ ਆਪਾਂ ਨੂੰ ਖੜ੍ਹਨਾ ਚਾਹੀਦਾ। ਸਵਾਸ ਆਪਾਂ ਲੈਂਦੇ ਹਾਂ, ਛੱਡ ਦਿੰਦੇ ਹਾਂ, ਸਵਾਸ ਲੈਂਦੇ ਹਾਂ, ਆਪਾਂ ਛੱਡ ਦਿੰਦੇ ਹਾਂ। ਇਹਦਾ ਅਰਥ ਕੀ ਆ? ਇਹਦਾ ਅਰਥ ਇਹ ਆ ਵੀ ਜੇ ਸਵਾਸਾਂ ਦੀ ਪੂੰਜੀ ਤੁਹਾਡੇ ਚੰਗੇ ਕਰਮਾਂ ਦੇ ਵਿੱਚ ਲੱਗ ਜੂਗੀ, ਤੁਹਾਡਾ ਜੀਵਨ ਸਫਲ ਹੋ, ਤੁਸੀਂ ਦੁਨੀਆ 'ਤੇ ਆਉਣਾ ਤੁਹਾਡਾ ਸਫਲ ਹੋ ਜੂ। ਬਾਬਾ ਜੀ ਨੇ ਸਾਨੂੰ ਇਹੀ ਸਾਡੇ 'ਤੇ ਕਿਰਪਾ ਕੀਤੀ ਹੈ। ਅਸੀਂ ਬਹੁਤ ਨੀਚੇ ਲੈਵਲ ਤੋਂ ਉੱਠ ਕੇ ਇੱਥੇ ਆਏ ਹਾਂ। ਸਾਈਕਲ ਸੀਗੇ ਸਾਡੇ ਕੋਲ। ਮੈਂ ਉਹ ਚੀਜ਼ ਨੂੰ ਨਹੀਂ ਮੰਨਦਾ ਗਾ ਵੀ ਜੇ ਆਪਾਂ ਜਿਹੜੀ ਆਪਣੀ ਜਿਹੜੀ ਕਮੀ ਆ ਉਹ ਬੰਦੇ ਨੂੰ ਪਹਿਲਾਂ ਦੱਸਣੀ ਚਾਹੀਦੀ ਹੈ। ਸਾਡੇ ਕੋਲ ਸਾਈਕਲ ਸੀਗੇ, ਅੱਜ ਅਸੀਂ ਮੋਟਰ ਗੱਡੀਆਂ, ਕਾਰਾਂ 'ਤੇ ਅਤੇ ਜਹਾਜ਼ਾਂ ਤੱਕ ਸਾਡੇ ਬੱਚੇ ਬਾਹਰ ਚਲ ਗਏ। ਤਾਂ ਮੈਂ ਵੀ ਗੇੜਾ ਕੱਢਿਆ। ਤਕਰੀਬਨ ਸਾਰਿਆਂ ਦਾ ਭਰਾਵਾਂ ਦੀ ਬਹੁਤ ਅਪਾਰ ਕਿਰਪਾ ਹੈ। ਮੈਂ ਇਹੀ ਬੇਨਤੀ ਕਰਦਾ ਸ਼ਹਿਰ ਵਾਸੀਆਂ ਨੂੰ ਕਿ ਜਿਵੇਂ ਸਾਡਾ ਸਹਿਯੋਗ ਦਿੰਦੇ ਆ ਠੇਕੇਦਾਰ ਯੂਨੀਅਨ ਦਾ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਅੱਗੇ ਵੱਧਦੇ ਹਾਂ। ਉਹ ਸਾਡੇ 'ਤੇ ਕਿਰਪਾ ਕਰਦੇ ਆ, ਲੋਕ ਸਾਡੇ ਨਾਲ ਜੁੜਦੇ ਆ, ਸਾਨੂੰ ਮਾਇਆ ਦੇ ਰੂਪ ਦੇ ਵਿੱਚ ਸਾਡਾ ਸਹਿਯੋਗ ਕਰਦੇ। ਜਿਵੇਂ ਦੇਖੋ ਕਿੰਨਾ ਘੱਟ ਸੀਗਾ ਇਹ ਸਾਰਾ, ਮਤਲਬ ਆਪਾਂ ਲੋਕਾਂ ਦੇ ਵਿੱਚ ਜਾਂਦੇ ਹਾਂ, ਵਧੀਆ ਮੈਸੇਜ ਆਉਂਦਾ ਇਸ ਚੀਜ਼ ਦਾ। ਉਹੀ ਜਿਹੜਾ ਪੈਸਾ ਇਕੱਠਾ ਕੀਤਾ ਹੋਇਆ ਅਸੀਂ ਧਰਮ ਕਰਮ ਦੇ ਕੰਮ 'ਤੇ ਲਾਉਂਦੇ ਹਾਂ। ਜਿਵੇਂ ਕੋਈ ਹੁਣ ਉੱਥੇ ਹੜ੍ਹ ਆ ਗਏ ਸੀਗੇ, ਉੱਥੇ ਵੀ ਅਸੀਂ ਦਵਾਈਆਂ, ਹੋਰ ਸਮਾਨ ਸਾਰੇ ਠੇਕੇਦਾਰਾਂ ਭਰਾਵਾਂ ਨੇ ਸਾਰਿਆਂ ਨੇ ਰਲ ਕੇ ਉਹ ਸਮਾਨ ਭੇਜਿਆ। ਅਸੀਂ ਹੋਰ ਵੀ ਕੋਸ਼ਿਸ਼ ਕਰਦੇ, ਜਿਵੇਂ ਖੁਸ਼ੀਆਂ ਦਾ ਘਰ ਹੈ, ਉੱਥੇ ਵੀ ਅਸੀਂ ਜਾ ਕੇ ਆਉਂਦੇ, ਹੁਣ ਵੀ ਜਾਵਾਂਗੇ ਅਸੀਂ। ਕਦੇ ਬਾਬਾ ਵਿਸ਼ਵਕਰਮਾ ਜੀ ਦਾ ਬਣਾਇਆ ਤੇ ਉਹ ਤੋਂ ਬਾਅਦ ਉੱਥੇ ਵੀ ਜਾਵਾਂਗੇ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਸਾਰੇ ਭਰਾਵਾਂ ਨੂੰ ਵੀ ਆਪਾਂ ਇੱਕ ਮੁੱਠ ਹੋ ਕੇ ਵਧੀਆ ਕੰਮ ਕਰੀਏ, ਉਹ ਮੁੜ ਕੇ ਅੱਜ ਦਾ ਦਿਨ ਆ, ਕੱਲ੍ਹ ਤੇ ਨਹੀਂ, ਕੱਲ੍ਹ ਨੂੰ ਨਹੀਂ ਆਉਣਾ। ਅਤੇ ਬਾਬਾ ਜੀ ਦੀ ਸਾਡੇ 'ਤੇ ਪੂਰੀ ਕਿਰਪਾ ਅਤੇ ਇਸ ਤਰ੍ਹਾਂ ਹੀ ਕਿਰਪਾ ਬਣਾਈ ਰੱਖਣ। ਇੰਨਾ ਕਹਿੰਦਾ ਹੋਇਆ ਖੇਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਬਿਲਡਿੰਗ ਠੇਕੇਦਾਰ ਐਸੋਸੀਏਸ਼ਨ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ। ਆਪ ਜੀ ਨੇ ਦੇਖਿਆ ਕਾਫੀ ਸੰਗਤ, ਜਿਨ੍ਹਾਂ ਦੇ ਵਿੱਚ ਅੱਧ ਨਾਲੋਂ ਵੱਧ ਸੁਸਾਇਟੀਆਂ ਦੇ ਪ੍ਰਧਾਨ ਸਾਹਿਬ ਆਪਣੇ ਸਾਥੀਆਂ ਸਮੇਤ ਪਹੁੰਚੇ ਆ। ਇਹ ਕਿਹਦੀ ਬਦੌਲਤ ਆ? ਸਰਪ੍ਰਸਤ ਸਾਡੇ ਗੁਰਮੇਲ ਸਿੰਘ ਢੁੱਡੀਕੇ, ਕਸ਼ਮੀਰੀ ਲਾਲ ਜੀ, ਪ੍ਰਿਤਪਾਲ ਸਿੰਘ ਮਣਕ ਜੀ, ਪ੍ਰਧਾਨ ਜਿੰਦਰਪਾਲ ਧੀਮਾਨ ਜੀ, ਉਹਨਾਂ ਦੀ ਰਹਿਨੁਮਾਈ ਹੇਠ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਧਾਰਮਿਕ, ਰਾਜਨੀਤਿਕ ਅੱਜ ਵੱਡੀ ਗਿਣਤੀ ਵਿੱਚ ਹਾਜ਼ਰੀ ਲਵਾ ਕੇ ਗਈਆਂ।
ਜੀ।
ਬਾਬਾ ਵਿਸ਼ਵਕਰਮਾ ਜੀ ਦਾ ਅਸੀਂ ਸ੍ਰੀ ਸਹਿਜ ਪਾਠ 16 ਤਰੀਕ ਨੂੰ ਆਰੰਭ ਕਰਵਾਇਆ ਸੀ। ਅੱਜ ਸਵੇਰੇ 8 ਵਜੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ੍ਰੀ ਸਹਿਜ ਪਾਠ ਦੇ ਅਸੀਂ ਭੋਗ ਪਾਏ 8 ਵਜੇ। ਉਸ ਤੋਂ ਬਾਅਦ ਖੁੱਲ੍ਹੇ ਦੀਵਾਨਾਂ ਦੀ ਸਮਾਪਤੀ ਆਪ ਜੀ ਨੇ ਦੇਖਿਆ 2 ਵਜੇ ਹੋਈ ਆ। ਗੁਰੂ ਕੇ ਲੰਗਰ ਟੁੱਟ ਥੱਲੇ ਵਰਤ ਰਹੇ ਨੇ। ਸਾਰੀ ਸੰਗਤ ਦਗਦਗ ਕਰਦੀ ਗਈ ਆ। ਪ੍ਰਧਾਨ ਜੀ ਹੁਣਾਂ ਨੂੰ, ਸਰਪ੍ਰਸਤ ਸਾਹਿਬਾਨਾਂ ਨੂੰ ਵਧਾਈਆਂ ਦੇ ਕੇ ਗਈ ਆ। ਜਿੰਨੇ ਵੀ ਸਮਾਗਮ ਹੋਏ ਆ, ਅੱਜ ਦਾ ਸਮਾਗਮ ਸਾਰਿਆਂ ਨਾਲੋਂ ਵੱਧ ਘੱਟ ਸੀਗਾ। ਮਾਈਆਂ ਦਾ, ਭਾਈਆਂ ਦਾ, ਬਹੁਤ ਹੀ ਵੱਡੀ ਗਿਣਤੀ ਵਿੱਚ ਬੱਚੇ ਪਹੁੰਚੇ ਨੇ ਇੱਥੇ। ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ। ਸੋ ਪ੍ਰਧਾਨ ਜੀ ਵੱਲੋਂ ਅੱਜ ਸਰਪ੍ਰਸਤ ਸਾਹਿਬਾਨਾਂ ਵੱਲੋਂ ਸਾਰਿਆਂ ਨੂੰ ਬਾਬਾ ਵਿਸ਼ਵਕਰਮਾ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ ਗਈਆਂ ਨੇ। ਬੁਲਾਰਾ ਹੋਣ ਦੇ ਨਾਤੇ ਮੈਂ ਇੰਨਾ ਹੀ ਕਹਾਂਗਾ ਵੀ ਸਾਡੀ ਜਿਹੜੀ ਬਿਲਡਿੰਗ ਠੇਕੇਦਾਰ ਐਸੋਸੀਏਸ਼ਨ ਸੁਸਾਇਟੀ ਹੈ, ਗੁਰਦੁਆਰਾ ਰਾਮਗੜ੍ਹੀਆ ਸਾਹਿਬ ਆ, ਵਿਸ਼ਵਕਰਮਾ ਵੈਲਫੇਅਰ ਸੁਸਾਇਟੀ ਹੈ, ਇਹਨਾਂ ਦੇ ਸਾਰੇ ਹੀ ਸਾਥੀ ਸਤਿਕਾਰਯੋਗ ਜਿੰਨੇ ਵੀ ਹੈਗੇ ਆ, ਸਾਰੇ ਮੋਢੇ ਨਾਲ ਮੋਢਾ ਲਾ ਕੇ ਜੋ ਵੀ ਸਮਾਜ ਪ੍ਰਤੀ ਕੰਮ ਬਣਦੇ ਆ, ਸ਼ਹਿਰ ਦੀ ਸਾਫ਼ ਸਫਾਈ ਲੈ ਲਓ, ਹਰਿਆਲੀ ਲਾ ਲਓ, ਜਾਂ ਕੋਈ ਗਲਤ ਕੋਈ ਕੰਮ ਹੁੰਦਾ ਤੇ ਉੱਥੇ ਹਿੱਕ ਠੋਕ ਕੇ ਨਾਲ ਖੜ੍ਹਦੇ ਸੋ ਇਸ ਗੱਲ ਨੂੰ ਇੱਕ ਇੱਕ ਪੈਸਾ ਸੰਗਤ ਦਾ ਜਿਹਦਾ ਵੀ ਸਾਡੇ ਕੋਲੇ ਪਹੁੰਚਦਾ, ਉਹਦੀ ਲਿਖਤ ਸਾਡੇ ਕੋਲੇ ਹੁੰਦੀ ਹੈ ਤੇ ਇੱਕ ਇੱਕ ਪੈਸੇ ਦਾ ਖਰਚੇ ਦਾ ਹਿਸਾਬ ਸਾਡੇ ਕੋਲ ਧਨੀਏ ਦੀ ਗੁੱਟੀ ਤੱਕ ਵੀ ਸਾਡੀ ਲਿਖੀ ਹੁੰਦੀ ਹੈ ਵੀ ਉਹ 5 ਰੁਪਏ ਦੀ ਜਾਂ 10 ਰੁਪਏ ਦੀ ਆਉਂਦੀ।
ਜੀ।
ਕਹਿਣ ਦਾ ਭਾਵ ਸਾਰਾ ਕੰਮ ਪਾਰਦਰਸ਼ੀ ਹੈ, ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈ। ਇਸੇ ਕਰਕੇ ਸਾਰੀ ਜਿੰਨੇ ਵੀ ਇਲਾਕਾ ਨਿਵਾਸੀ ਆ, ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿੰਦੇ। ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਆ। ਪ੍ਰੈਸ ਵਾਲੇ ਵੀ ਆਏ ਸਾਰੇ, ਹੋਰ ਸਾਰੇ ਵੀਰਾਂ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਸੋ ਅੱਜ ਫੇਰ ਬਾਬਾ ਵਿਸ਼ਵਕਰਮਾ ਜੀ ਦੀਆਂ ਜਨਮ ਦਿਹਾੜੇ ਦੀਆਂ ਲੱਖ ਲੱਖ ਸੰਗਤਾਂ ਨੂੰ ਵਧਾਈਆਂ ਦਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬੇ ਜੋਲੀਆਂ ਨੂੰ ਕਹਿੰਦਾ ਜਗਾਰੇ ਵਾਲੀ ਤਾਂ ਗੱਲੇ ਕੋਈ ਨਹੀਂ ਜੀ। ਉਹਨਾਂ ਜਗਾਰੇ ਵਾਲੀ ਤਾਂ ਬਾਬਾ ਗੱਲੇ ਕੋਈ ਨਹੀਂ।
ਇੱਕ ਮਿੰਟ, ਫੋਟੋ ਕਰ।